ਕਿ ਪੰਜਾਬੀ ਮਸ਼ਹੂਰ ਸਿੰਗਰ ਪ੍ਰਵੀਸ਼ ਵਰਮਾ ਦੀ ਡਿਵੋਰਸ ਹੋਣ ਦੀ ਖਬਰ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਸਾਰੇ ਹੀ ਫੈਨ ਬੜੇ ਹੀ ਹੈਰਾਨ ਹੋਏ ਨੇ ਕਿ ਇਹਨਾਂ ਦੋਨਾਂ ਵਿੱਚ ਇੰਨਾ ਜ਼ਿਆਦਾ ਪਿਆਰ ਸੀ, ਅਚਾਨਕ ਹੀ ਡਿਵੋਰਸ ਹੋਣ ਦੀ ਖਬਰ। ਕਿ ਪ੍ਰਵੀਸ਼ ਵਰਮਾ ਕਿ ਉਹ ਇਨਸਾਨ ਸੀ ਕਿ ਹਰ ਇੰਟਰਵਿਊ ਵਿੱਚ ਆਪਣੀ ਵਾਈਫ ਦੀ ਤਾਰੀਫ ਕਰਦਾ ਸੀ ਕਿ ਇਸ ਤੋਂ ਉੱਤੇ ਕੋਈ ਵੀ ਨਹੀਂ, ਕਿ ਇੰਨਾ ਜ਼ਿਆਦਾ ਪਿਆਰ ਕਰਦੀ ਹੈ, ਸ਼ਾਇਦ ਇਹਨਾਂ ਨੂੰ ਤਾਂ ਕਿਸੇ ਦੀ ਨਜ਼ਰ ਹੀ ਲੱਗ ਗਈ, ਜਿਸ ਤੋਂ ਬਾਅਦ ਸਿੱਧੀ ਗੱਲ ਡਿਵੋਰਸ ਤੱਕ ਪਹੁੰਚ ਗਈ। ਇਹ ਗੱਲ ਤਾਂ ਕਨਫਰਮ ਹੈ ਕਿ ਦੋਨੋਂ ਅਲੱਗ-ਅਲੱਗ ਰਹਿ ਰਹੇ ਨੇ, ਕਿ ਇੰਸਟਾ ਤੇ ਇੱਕ ਦੂਜੇ ਨੂੰ ਅਨਫੋਲੋ ਵੀ ਕਰਿਆ ਹੋਇਆ, ਕਿ ਝਗੜਾ ਕਾਫੀ ਵੱਡੀ ਗੱਲ ਤੋਂ ਹੋਇਆ ਹੋਇਆ ਲੱਗਦਾ। ਅਤੇ ਇਸ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਉੱਤੇ ਪ੍ਰਵੀਸ਼ ਵਰਮਾ ਨੇ ਲਾਈਵ ਹੋ ਕੇ ਦੱਸਿਆ, ਮੈਨੂੰ ਅਤੇ ਮੇਰੀ ਫੈਮਿਲੀ ਬਾਰੇ ਬਹੁਤ ਕੁਝ ਕਹਿ ਰਹੇ ਨੇ, ਕੋਈ ਕਹਿੰਦਾ ਇਹਨਾਂ ਦਾ ਡਿਵੋਰਸ ਹੋ ਗਿਆ, ਕੋਈ ਕੁਝ ਕਹਿ ਰਿਹਾ। ਡਿਵੋਰਸ ਹੋਊ ਤਾਂ ਮੇਰਾ ਹੋਊ ਅਤੇ ਨਹੀਂ ਹੋਊ ਤਾਂ ਉਹ ਵੀ ਮੇਰਾ ਹੀ ਹੋਊ। ਤੁਹਾਨੂੰ ਕੋਈ ਹੱਕ ਨਹੀਂ ਮੇਰੀ ਲਾਈਫ ਵਿੱਚ ਇੰਟਰਫੇਅਰ ਕਰਨ ਦੀ ਅਤੇ ਮੇਰੇ ਪਰਿਵਾਰ ਵਿੱਚ ਮਾੜਾ ਚੰਗਾ ਬੋਲਣ ਦਾ ਤੁਹਾਡਾ ਕੋਈ ਹੱਕ ਨਹੀਂ। ਝਗੜੇ ਕਿੱਥੇ ਨਹੀਂ ਹੁੰਦੇ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ। ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਹਾਂ ਅਤੇ ਮੇਰੇ ਅਤੇ ਮੇਰੇ ਘਰਦਿਆਂ ਦੇ ਖਿਲਾਫ ਮਾੜਾ ਚੰਗਾ ਨਾ ਬੋਲੋ। ਜੋ ਮੇਰੇ ਨਾਲ ਖੜਿਆ ਮੈਂ ਉਹਨਾਂ ਦਾ ਸਤਿਕਾਰ ਕਰਦਾ, ਜੋ ਨਹੀਂ ਖੜੇ ਉਹ ਵੀ ਸਿਰ ਮੱਥੇ। ਪਲੀਜ਼ ਮੇਰੀ ਫੈਮਿਲੀ ਬਾਰੇ ਐਦਾਂ ਦਾ ਕੁਝ ਨਾ ਲਿਖੋ। ਸਾਡੇ ਘਰ ਦਾ ਮਾਮਲਾ ਸਾਡੇ ਤੱਕ ਹੀ ਰਹਿਣ ਦਿਓ, ਅਸੀਂ ਆਪੇ ਹੀ ਬੈਠ ਕੇ ਨਿਬੇੜ ਲਵਾਂਗੇ, ਬਾਕੀ ਤੁਸੀਂ ਖੁਸ਼ ਰਹੋ। ਇਹ ਲਾਈਵ ਵਿੱਚ ਪ੍ਰਵੀਸ਼ ਵਰਮਾ ਨੇ ਬਿਆਨ ਦਿਆ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਦੋਸਤੋ।